ਪੁਰਾਣੇ ਸਮੇਂ ਵਿੱਚ ਅਕਸਰ ਹੀ ਸਿਆਣੇ ਬਜ਼ੁਰਗ ਘਰਾਂ ਦੇ ਵਿੱਚ ਇੱਕ ਗੱਲ ਆਮ ਕਿਹਾ ਕਰਦੇ ਸੀ ਕਿ ਗੁੱਜਰ ਸਮਾਜ ਦੇ ਲੋਕਾਂ ਤੋਂ ਦੁੱਧ ਹੈ ਜਿਹੜਾ ਉਹ ਨਹੀਂ ਲੈਣਾ ਚਾਹੀਦਾ। ਆਓ ਤੁਹਾਨੂੰ ਇਹ ਦੱਸਦੇ ਹਾਂ, ਇਹ ਗੱਲ ਸੱਚ ਸੀ ਜਾਂ ਅਫਵਾਹ।
ਜਾਵੇ ਮੈਂਸ ਚੋਂਦੇ ਕੋਲੋਂ ਜਾਂ ਢੋਲ 'ਚ ਪਾਉਂਦੇ ਕੋਲੋਂ ਜਾਂ ਕੌਲੀ ਦੁੱਧ ਦੀ ਤੈਨੂੰ ਫੜਾਉਣ ਲੱਗਾ ਦੁੱਧ ਡੁੱਲ੍ਹ ਗਿਆ ਤਾਂ ਉਹ ਅ, ਲੈ ਕੇ ਨਾ ਕੋਈ ਵੀ ਕੱਪੜਾ ਜਾਂ ਕੱਖ ਉਹਨੂੰ ਸਾਫ਼ ਕਰਨਗੇ। ਥੁੱਕਣ ਵਾਲੀ ਗੱਲ ਜਿਹੜੀ ਹੈਗੀ, ਇਹ ਲੋਕਾਂ ਨੇ ਅੱਜ ਤੋਂ ਤਕਰੀਬਨ ਵੀਹ ਸਾਲ ਪਹਿਲਾਂ ਉਡਾਈ ਸੀ ਲੋਕਾਂ ਨੇ। ਇਹ ਕਿਉਂ ਉਡਾਈ ਸੀ? ਕਿ ਸਾਡਾ ਦੁੱਧ ਦੋਧੀ ਲੈਂਦੇ ਨੇ ਸਸਤਾ ਸਾਡੇ ਕੋਲੋਂ, ਸੱਤ ਰੁਪਏ, ਅੱਠ ਰੁਪਏ, ਪੁਰਾਣੀ ਗੱਲ। ਤੇ ਹੁਣ ਅੱਜ ਕੱਲ੍ਹ ਸਾਡੇ ਕੋਲ ਪੈਂਤੀ ਚਾਲੀ ਰੁਪਏ ਲੈਂਦੇ ਦੁੱਧ ਸਾਡੇ ਕੋਲੋਂ। ਜੇ ਅਸੀਂ ਆਪ ਘਰਾਂ 'ਚ ਦੁੱਧ ਵੇਚੀਏ ਤਾਂ ਉਹ ਵੇਚ ਰਹੇ ਅੱਸੀ ਰੁਪਏ, ਸਾਡਾ ਵੀ ਵਿਕਦਾ ਆਪ ਘਰਾਂ 'ਚ। ਉਹਨਾਂ ਨੇ ਲੋਕਾਂ ਨੂੰ ਇਹ ਵਹਿਮ ਪਾਇਆ ਵੀ ਗੁੱਜਰ ਦੁੱਧ ਲੈ ਕੇ ਸ਼ਹਿਰ ਵੇਚਣ ਨਾ ਆਉਣ, ਵੀ ਅਸੀਂ ਉਹਨਾਂ ਤੋਂ ਸਸਤਾ ਲਈ ਜਾਈਏ। ਇਹ ਤਾਂ ਵਹਿਮ ਪਾਇਆ। ਮਾਸ ਦੇ ਅੰਦਰ ਦੁੱਧ ਹੈ ਨਹੀਂ। ਦੁੱਧ ਇੱਕ ਰੱਬ ਦੇ ਨਾ ਅੱਲਾ ਦੇ ਖਜ਼ਾਨੇ 'ਚ ਦੁੱਧ ਆਉਂਦਾ ਇਹ ਜਿਹੜਾ, ਅਸੀਂ ਇਹਨੂੰ ਬਹੁਤ ਉੱਚਾ ਸਮਝਦੇ। ਦੁੱਧ ਨੂੰ। ਦੁੱਧ ਨਾਲ ਕੋਈ ਹੇਰਾਫੇਰੀ ਕਰਨੀ ਬਿਲਕੁਲ ਗਲਤ ਹੈ। ਥੁੱਕਣਾ ਤਾਂ ਬੜੀ ਦੂਰ ਦੀ ਗੱਲ, ਉਹ ਤਾਂ ਫਿਰ ਸਾਡੇ ਤੋਂ ਜ਼ਿਆਦਾ ਬੇਵਕੂਫ।